ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ ਹੈ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਜੋ ਤੁਸੀਂ ਸਕਰੀਨ ਤੇ ਵੈੜ ਦੇਖ ਰਹੇ ਆ ਬਾਈ, ਇਹ ਬਾਈ ਕੋਲੇ ਅੱਜ ਵਿਕਾਊ ਸੀ। ਤੇ ਬਾਕੀ ਡਿਟੇਲ ਆਪਾਂ ਬਾਈ ਜੱਗੇ ਤੋਂ ਲੈਨੇ ਆ। ਆਈ ਬਾਈ ਜੱਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋ ਕਿਵੇਂ ਸਿਹਤਾਂ?
ਹਾਂਜੀ ਹਾਂਜੀ,
ਤੇ ਜੱਗੇ ਕੀ ਡਿਟੇਲ ਆ ਬਾਈ ਆਪਣੀ ਵੈੜ ਦੀ?
ਇਹ ਵੈੜ ਆਪਣੀ ਜੀ 1.5 ਮਹੀਨੇ ਨੂੰ ਹੋ ਗਿਆ ਗੱਭਣ ਨੂੰ।
ਠੀਕ ਹੈ ਜੀ।
ਠੀਕ ਹੈ, 14 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਤੇ ਠੰਡੀ ਸੀਲ ਪੂਰੀ ਵਧੀਆ।
ਠੀਕ ਹੈ, ਯਾਨੀ ਕਿ 1.5 ਮਹੀਨਾ ਆਪਣਾ ਟੀਕਾ ਭਰਾਈ ਨੂੰ ਹੋ ਗਿਆ।
ਹਾਂ ਹਾਂ,
ਠੀਕ ਹੈ, ਠੀਕ ਹੈ।
ਹਾਂ ਹਾਂ, ਵੀ ਹਜੇ ਚੈੱਕ ਹਾਂ, 12ਵੇਂ ਮਹੀਨੇ ਦੀ, 12ਵੇਂ ਮਹੀਨੇ ਦੀ, 12ਵੇਂ ਮਹੀਨੇ ਦੀ।
ਠੀਕ ਹੈ। 12ਵੇਂ ਮਹੀਨੇ ਦੀ, 12ਵੇਂ ਮਹੀਨੇ ਦੀ, 12ਵੇਂ ਮਹੀਨੇ ਦੀ। ਠੀਕ ਹੈ, ਠੀਕ ਹੈ। ਤੇ ਜੱਗੇ ਦੁੱਧ ਕਿੰਨਾ ਬਾਈ ਹੁਣ ਇਹਦਾ?
ਦੁੱਧ ਇਹਦੇ ਥੱਲੇ 14 ਲੀਟਰ ਹੈ।
14 ਲੀਟਰ ਇਹਦਾ ਯਾਨੀ ਕਿ ਤਿਆਰ ਆ।
ਹਾਂ ਹਾਂ, 14 ਲੀਟਰ ਤਿਆਰ ਹੈ ਜੇ।
ਭਾਵੇਂ ਦੋ ਡੰਗ ਚੋਲੇ ਬੰਦਾ।
ਹਾਂ ਹਾਂ ਹਾਂ, ਦੋ ਨੇ ਡੰਗ ਹੀ ਮਿਲਦੀ ਵੀਰੇ।
ਠੀਕ ਹੈ ਵੀਰੇ, ਠੀਕ ਹੈ।
ਹਾਂ ਹਾਂ, ਸੱਤ ਸੱਤ।
ਤੇ ਮਾੜਾ ਤੋਰ ਕੇ ਤੋਰ ਕੇ ਦਿਖਾ ਦੇ ਕੋਈ।
ਹਾਂਜੀ ਹਾਂਜੀ।
ਵੈੜ ਦਾ ਕੱਦ ਕਾਠ ਤੇ ਵੇਲਵਾਡੀ ਬਹੁਤ ਚੰਗੀ ਹੈ। ਤੇ 14 ਲੀਟਰ ਬਾਈ ਦੱਸਦਾ ਵੀ 14 ਲੀਟਰ ਦੁੱਧ ਇਸ ਵਕਤ ਤਿਆਰ ਆ ਬਾਈ, ਭਾਵੇਂ ਦੋ ਡੰਗ ਚੋਲੋ ਤੇ ਭਾਵੇਂ ਚਾਰ ਡੰਗ ਚੋਲੋ। ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦਾ, ਮੂੰਹ ਮੱਥੇ ਦੀ ਬਾਈ ਸੋਹਣੀ ਹੈ ਤੇ ਵੇਲਵਾਡੀ ਦੀ ਚੰਗੀ ਹੈ ਬਾਈ, ਕੱਦ ਕਾਠ ਬਹੁਤ ਸੋਹਣਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਹਵਾਨਾ ਬਾਈ ਖੁੱਲਾ ਹਵਾਨੇ ਦੀ ਹੈ, ਖੁੱਲੇ ਹਵਾਨੇ ਦੀ ਹੈ, ਬਾਡੀ ਸਟਰਕਚਰ ਬਹੁਤ ਸੋਹਣਾ ਵੈੜ ਦਾ। ਤੇ ਜੱਗੇ 91 ਸੂਏ ਸੂਈ ਵੀ ਬਾਈ ਇਹ?
ਇਹ ਹੁਣ ਤੀਜੇ ਸੂਏ ਸੂਣਾ ਨਹੀਂ ਜੇ ਰਹੀ ਹੋਈ ਤਾਂ।
ਤੀਜੇ ਸੂਏ। ਠੀਕ ਹੈ, ਤੀਜੇ ਸੂਏ ਵਾਸਤੇ ਗੱਭਣ ਹੈਗਾ।
ਹਾਂ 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 ਹਾਂ
ਹੁਣ ਦੂਜੇ ਸੂਏ ਆ ਬਾਈ, ਤੀਜੇ ਸੂਏ ਵਾਸਤੇ ਉਹ ਤੁਹਾਡੇ ਕਰਮਾਂ ਤੇ ਆ, ਉਹ ਤੁਹਾਡੇ ਕਰਮਾਂ ਤੇ ਰਹਿ ਗਈ ਗੱਲ ਜੇ ਗੱਭਣ ਨਿਕਲ ਆਈ ਤਾਂ।
ਹਾਂ।
ਤੇ ਬਾਕੀ ਬਾਈ ਨੇ ਤੋਕੜ ਸਮਝ ਕੇ ਦੇਣੀ ਹੈ ਨਾ, ਤੋਕੜ ਸਮਝ ਕੇ ਦੇਣੀ।
ਠੰਡੀ ਸੀਲ। ਹਾਂ ਜੀ, ਹਾਂ ਹਾਂ, ਤੋਕੜ ਤੋਕੜ।
ਠੀਕ ਹੈ। ਤੇ ਜੱਗੇ ਮੁੱਲ ਮੁੱਲ ਕੀ ਕਰਦੇ ਆ ਬਾਈ ਆਪਾਂ ਇਹਦਾ?
ਆਪਾਂ 45,000 ਰੁਪਇਆ ਮੰਗਦੇ ਆ ਵੀਰੇ।
45,000।
ਹਾਂ, ਮਾੜਾ ਮੋਟਾ ਕਰ ਦਾਂਗੇ ਜੀ ਮਾੜਾ।
ਮਾਣ ਤਾਣ ਹੋ ਜਾਊਗਾ ਥੋੜਾ ਘਣਾ? ਠੀਕ ਹੈ। 45,000 ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਹੈ, ਮੌਕੇ ਤੇ ਬਾਈਆਂ ਦਾ ਵੀ ਆਏ ਗਏ ਦਾ ਮਾਣ ਤਾਣ ਕਰ ਦਾਂਗੇ। ਵੈੜ ਬਈ ਸੋਹਣੀ ਹੈ, ਕੱਦ ਕਾਠ ਤੇ ਵੇਲਵਾਡੀ ਦੀ ਬਹੁਤ ਚੰਗੀ ਵੈੜ ਹੈ। ਤੇ ਥਣ ਥੁਣ ਤੁਸੀਂ ਦੇਖ ਲਓ, ਇੱਕ ਨਿਖੜਵੇਂ ਥਣ ਹੈ, ਇੱਕੋ ਹੀ ਦੂਰੀ ਤੇ ਲੱਗਿਆ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ ਥਣਾਂ ਤੇ। ਤੇ ਬਈ ਮਿਲਕ ਵੇਨ ਤੁਸੀਂ ਦੇਖ ਸਕਦੇ ਆ, ਨਾੜਾਂ ਨੂੜਾਂ ਲੇਵੇ ਵਾਲੀਆਂ, ਤੇ ਮਿਲਕ ਵੇਨ ਬਹੁਤ ਵਧੀਆ ਆ ਰਹੀ ਹੈ ਬਈ ਲੇਵੇ ਨੂੰ। ਤੇ ਜੱਗੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਬਈ।
ਆਪਣਾ ਡੇਰੇ ਕੋਲੇ ਘਰ ਹੈ ਜੀ।
ਠੀਕ ਹੈ,
ਤੇ 62841 45130 ਨੰਬਰ,
ਠੀਕ ਠੀਕ ਹੈ, ਇੱਕ ਵਾਰੀ ਹੋਰ ਬੋਲ ਦੀ ਨੰਬਰ।
62841 45130।
ਠੀਕ ਹੈ ਜੀ। ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਵੈੜ ਤੁਹਾਨੂੰ ਦਿਖਾਤੀ ਆ, ਬਾਕੀ ਤੁਸੀਂ ਬਾਈ ਨਾਲ ਫੋਨ ਤੇ ਰਲਾਓ ਸੌਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇੱਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।